ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਸਮਾਨ ਦੇਖ ਲਓ ਤੁਸੀਂ, ਇੱਕ ਨਿੰਬੂ ਆ, ਦੋ ਪੀਸ ਕੀਤੇ ਹੋ, ਅੱਧਾ ਚੁਕੰਦਰ ਆ, ਇਹਨੂੰ ਛਿੱਲ ਕੇ ਕੱਟ ਲਿਆ ਆਪਾਂ, ਇੱਦਾਂ ਟੁਕੜੇ ਕਰ ਲਏ ਇਹਦੇ। ਤੇ ਫਿਰ ਆਪਾਂ ਲਿਆ ਜੀ ਅਦਰਕ, ਇੰਚ 1.5 ਇੰਚ ਅਦਰਕ ਲਿਆ, ਉਹਨੂੰ ਵੀ ਛਿੱਲ ਕੇ ਉਹਦੇ ਵੀ ਆਪਾਂ ਦੋ ਪੀਸ ਕਰ ਲਏ। ਪਹਿਲਾਂ ਸਮਾਨ ਦੇਖ ਲਓ, ਫਿਰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਵੀ ਕੀ ਬਣਾਉਣ ਲੱਗੇ ਆ, ਕੀ ਫਾਇਦਾ ਹੈ ਇਹਦਾ। ਤੇ ਇਹ ਲਿਆ ਜੀ ਪੁਦੀਨਾ, ਤਾਜ਼ਾ ਪੁਦੀਨਾ ਲੈਣਾ ਆ, 10 ਕੁ ਪੱਤੇ ਲਏ ਆਪਾਂ ਤੇ ਬਸ ਇੰਨਾ ਕੁ ਲੈਣਾ ਆ। ਤੇ ਇਹਨੂੰ ਸਾਫ਼ ਕੀਤਾ, ਧੋ ਕੇ ਐਨ ਚੰਗੀ ਤਰ੍ਹਾਂ ਰੱਖ ਲਿਆ, ਠੀਕ ਆ ਜੀ। ਤੇ ਹੁਣ ਆਪਾਂ ਇਹਦਾ ਦੱਸਦੇ ਆ ਤੁਹਾਨੂੰ ਫਾਇਦਾ। ਇਹਨੂੰ ਕੱਚ ਦੀ ਬੋਤਲ ਜਿਹੜੀ ਹੈ ਨਾ ਪਾਣੀ ਦੀ ਭਰ ਲੈਣੀ ਆ, ਕੱਚ ਦੀ ਬੋਤਲ ਦੇ ਵਿੱਚ ਇਹਨੂੰ ਪਾ ਕੇ ਰੱਖਣਾ। ਜਦੋਂ ਤੁਸੀਂ ਇਸ ਬੋਤਲ ਦੇ ਵਿੱਚ ਤੁਸੀਂ ਇਹ ਸਮਾਨ ਪਾ ਦਿੱਤਾ ਨਾ, ਸਮਾਨ ਪਾਏ ਨੂੰ 6-7 ਘੰਟੇ ਹੋ ਜਾਣ, ਤਾਂ ਤੁਸੀਂ ਇਹ ਪਾਣੀ ਪੀਣਾ ਸ਼ੁਰੂ ਕਰਨਾ ਹੈ। ਦਿਨ ਦੇ ਵਿੱਚ ਤਿੰਨ ਵਾਰੀ ਪੀਣਾ, ਜਿਸ ਟਾਈਮ ਮਰਜ਼ੀ ਪੀ ਲਓ। ਕੱਚ ਦੀ ਬੋਤਲ 'ਚ ਰੱਖਣਾ, ਕੱਚ ਦੇ ਗਲਾਸ ਨਾਲ ਪੀਣਾ, ਠੀਕ ਆ ਜੀ। ਅੱਧਾ ਚੁਕੰਦਰ, ਇੱਕ ਨਿੰਬੂ, 10 ਕੁ ਪੱਤੇ ਪੁਦੀਨੇ ਦੇ ਤੇ ਥੋੜ੍ਹਾ ਜਿਹਾ ਟੁਕੜਾ ਅਦਰਕ ਦਾ, ਠੀਕ ਆ। ਇਹ ਚੀਜ਼ਾਂ ਇਹ 'ਚ ਪਾਉਣੀਆਂ ਆ ਤੇ ਪਾ ਕੇ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦੇਣਾ ਹੈ। ਤਿੰਨ ਟਾਈਮ ਪੀਣਾ, ਜਦੋਂ ਮਰਜ਼ੀ ਤੁਸੀਂ ਇਹਨੂੰ ਪੀ ਲਓ। ਤੇ 2 ਦਿਨ ਇਹ ਜਿਹੜਾ ਬਣਿਆ ਪਾਣੀ ਪੀਣਾ, ਇੱਕ ਗਲਾਸ ਕੱਢ ਲਓ, ਉਹ ਪੀ ਲਿਆ, ਉਹਦੇ ਵਿੱਚ ਉਨਾ ਪਾਣੀ ਹੋਰ ਪਾ ਦਿਓ। ਇਹ ਇੱਕ ਵਾਰੀ ਸਮਾਨ ਪਾ ਕੇ 2 ਦਿਨ ਇਹਨੂੰ ਤੁਸੀਂ ਪਾਣੀ ਨੂੰ ਵਰਤ ਸਕਦੇ ਆ। 2 ਦਿਨ ਬਾਅਦ ਇਹਨੂੰ ਸਿੱਟ ਦਿਓ, ਫਿਰ ਨਵਾਂ ਸਮਾਨ ਇੰਨਾ ਪਾ ਕੇ ਫਿਰ ਤੁਸੀਂ ਇਦਾਂ ਹੀ ਪਾਣੀ ਜਿਹੜਾ ਤਿਆਰ ਕਰ ਲਓ, ਠੀਕ ਆ ਜੀ। ਹੁਣ ਆਪਾਂ ਇਹਦੇ ਫਾਇਦੇ ਦੀ ਗੱਲ ਕਰਦੇ ਆ। ਮੈਨੂੰ ਕਿਸੇ ਨੇ ਦੱਸਿਆ ਸੀ ਵੀ ਇਹ ਪਾਣੀ ਜਿਹੜਾ ਪੇਟ ਵਾਸਤੇ, ਮੈਨੂੰ ਪੇਟ ਦੀ ਪ੍ਰੋਬਲਮ ਰਹਿੰਦੀ ਆ ਤੇ ਪੇਟ ਵਾਸਤੇ ਬਹੁਤ ਫਾਇਦਾ ਕਰਦਾ ਆ, ਠੀਕ ਆ ਜੀ। ਤੇ ਮੈਂ ਇਹ ਪਾਣੀ ਮੈਨੂੰ 15 ਦਿਨ ਹੋ ਗਏ ਪੀਂਦੀ ਨੂੰ, ਮੈਨੂੰ ਪੇਟ ਨੂੰ ਮੇਰੇ ਨੂੰ ਬਹੁਤ ਰਾਹਤ ਹੈ ਇਹਦੇ ਨਾਲ। ਮੈਨੂੰ ਕਬਜ, ਗੈਸ, ਖੱਟੇ ਡਕਾਰ ਜਿਹੜੇ, ਪੇਟ ਮੇਰਾ ਸੈੱਟ ਨਹੀਂ ਰਹਿੰਦਾ, ਤੇ ਇਸ ਕਰਕੇ ਮੈਨੂੰ ਕਿਸੇ ਨੇ ਦੱਸਿਆ ਸੀ। ਮੈਂ ਇਹ ਪਾਣੀ 15 ਦਿਨ ਪਹਿਲਾਂ ਆਪ ਪੀਤਾ। ਜਦੋਂ ਮੈਨੂੰ ਇਹਦਾ ਫਾਇਦਾ ਮਿਲਿਆ, ਮੈਨੂੰ ਪਤਾ ਲੱਗ ਗਿਆ ਵੀ ਹਾਂ ਪੇਟ ਵਾਸਤੇ ਸਹੀ ਆ, ਤਾਂ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਆ। ਇਹਦੇ ਵਿੱਚ ਕੋਈ ਵੀ ਨੁਕਸਾਨ ਵਾਲੀ ਚੀਜ਼ ਨਹੀਂ ਹੈਗੀ ਤੇ ਜਿਹੜੀ ਆਪਣੇ ਪੇਟ ਨੂੰ ਖਰਾਬ ਕਰੂਗੀ ਜਾਂ ਸਿਹਤ ਨੂੰ ਖਰਾਬ ਕਰੂਗੀ, ਠੀਕ ਆ। ਤੇ ਜੇ ਆਪਾਂ ਨੂੰ ਕੋਈ ਫਾਇਦਾ ਨਹੀਂ ਮਿਲੂਗਾ ਤਾਂ ਨੁਕਸਾਨ ਕੋਈ ਨਹੀਂ ਹੋਊਗਾ, ਪਰ ਮੈਨੂੰ ਬਹੁਤ ਪੇਟ ਨੂੰ ਜਿਹੜਾ ਫਾਇਦਾ ਮਿਲਿਆ ਇਹਦੇ ਨਾਲ। ਮੈਂ ਕਦੇ ਗੋਲੀ ਖਾਂਦੀ ਸੀ, ਕਦੇ ਚੂਰਨ ਖਾਂਦੀ ਸੀ, ਮੈਂ ਉਹ ਸਾਰੀਆਂ ਚੀਜ਼ਾਂ ਛੱਡ ਦਿੱਤੀਆਂ। ਇਹ ਪਾਣੀ ਤਿੰਨ ਟਾਈਮ ਮੈਂ ਪੀਂਦੀ ਆ, ਕੱਚ ਦੇ ਗਲਾਸ ਦੇ ਨਾਲ ਪੀਣਾ, ਕੱਚ ਦੀ ਬੋਤਲ 'ਚ ਰੱਖ ਕੇ ਪੀਣਾ ਇਹਨੂੰ। ਤੇ ਇਹਨੂੰ ਜਦੋਂ ਤੁਸੀਂ, ਮੈਂ ਰਾਤ ਨੂੰ ਇਹਨੂੰ ਬਣਾ ਕੇ ਰੱਖ ਦਿੰਦੀ ਆ ਤਾਂ ਸਵੇਰ ਤੋਂ ਇਹਨੂੰ ਸ਼ੁਰੂ ਕਰ ਦਿੰਦੀ ਆ, ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਪੀਂਦੀ ਆ। ਤੁਸੀਂ ਜਦੋਂ ਵੀ ਇਹ ਸਮਾਨ ਇਹ 'ਚ ਪਾਤਾ, 6-7 ਘੰਟੇ ਬਾਅਦ ਇਹਨੂੰ ਪੀਓ, ਇਹਦਾ ਅਸਰ ਜਿਹੜਾ ਪੂਰਾ ਇਹਦੇ ਵਿੱਚ ਨਿਕਲ ਜਾਵੇ, ਠੀਕ ਆ ਜੀ। ਪਹਿਲਾਂ ਮੈਂ ਇਹ ਪਾਣੀ ਆਪ ਵਰਤਿਆ, ਜਦੋਂ ਮੈਨੂੰ ਫਾਇਦਾ ਹੋਇਆ ਫਿਰ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਆ।
ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ ਤੇ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਹੈਗੀ, ਮੈਨੂੰ ਫਾਇਦਾ ਹੋਇਆ। ਅੱਜ ਕੱਲ ਪੇਟ ਦੀ ਪ੍ਰੋਬਲਮ ਸਾਰਿਆਂ ਨੂੰ ਚੱਲਦੀ, ਤਕਰੀਬਨ ਸਾਰਿਆਂ ਨੂੰ ਚੱਲਦੀ ਆ, ਕਿਸੇ ਨੂੰ ਕੋਈ, ਕਿਸੇ ਨੂੰ ਕੋਈ। ਤੇ ਇਹ ਪਾਣੀ ਇੱਕ ਵਾਰੀ ਬਣਾ ਕੇ ਰੱਖ ਲਓ, 2 ਦਿਨ ਇਹਨੂੰ ਵਰਤੋ। ਇਹਨੂੰ ਤੁਸੀਂ 15 ਕੁ ਦਿਨ ਲਗਾਤਾਰ ਵਰਤ ਕੇ ਦੇਖੋ, ਤੁਹਾਨੂੰ ਆਪਣੇ ਆਪ ਫਾਇਦਾ ਜਿਹੜਾ ਲੱਗਣ ਲੱਗ ਜਾਊਗਾ। ਠੀਕ ਹੈ ਜੀ। ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਤੇ ਫਟਾਫਟ ਬਣ ਕੇ ਇਹ ਤਿਆਰ ਹੋ ਜਾਂਦਾ, ਥੋੜਾ ਜਿਹਾ ਸਮਾਨ ਪੈਂਦਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।